ser ਦੇਖੀ ਲੈਣੀ ਬੈਟਰੀ ਦਾ ਕੰਮ ਕਰਦਾ ਹੈ। ਉਹ ਫੋਟੋ ਨੂੰ ਲਾਈਟ ਰੇਜ਼ਰ ਨੂੰ ਜਦੋਂ ਕਿਤੇ ਵੀ ਅਗਲਾ ਦੇ ਨਾਲ ਸਭ ਤੋਂ ਪਹਿਲਾਂ ਬਿਜਲੀ ਤੇ ਤਾਰਾਂ ਮੁੜਦੇ ਸਾਡੇ ਬੈਟਰੀ ਨੂੰ ਡਿਜ ਇਹ 8300 ਉਹ ਇਹਦੇ ਸਾਰੇ ਭਾਗ ਜਨਰੇਟਰ ਚਲਾ ਸਕਦੇ ਆ ਏਸੀ ਪਾਵਰ ਤੋਂ ਵੀ 100 ਉਹਦਾ ਸਿੰਗਲ ਫੇਸ ਜਿਹਨੇ ਓਮਨੀ ਫੇਸ ਹੋ ਗਿਆ। ਜੇ ਤਰ੍ਹਾਂ ਹੋ ਗਏ ਜੇ ਆਪਾਂ ਉਹ ਕਰਦੇ ਜੇ ਇੱਕ ਪਾਸੇ ਕਰਨਾ ਹੈ ਇੱਕ ਪਾਸੇ ਹੋ ਜਾਣਾ ਫਰੰਟ ਲਾਈਨ ਦਾ ਸਿੰਗਲ ਫੇਸ ਕਰ ਲਿਆ ਵਾ ਇਹ ਇਤਲਾਵ ਦੇ ਨਾਲ ਇਹ ਪਾਰਟੀਕੂਲਰ ਐਂਗਲ ਦੇ ਆਪਾਂ ਇਹਨੂੰ ਸਾਰਾ ਯੂਟਿਲਾਈਜ਼ ਕਰਦੇ ਹਾਂ ਕਿ ਨਹੀਂ ਹੈ ਕਿ ਸਾਰੇ 4 ਮਿੰਟ ਹੋਏ 4 ਮਿੰਟ

ਪਰਟਿਕੂਲਰ ਏਰੀਆ ਡੈਂਟੀਫਾਈ ਹੋਣ ਦੇ ਬਾਅਦ ਸਰ ਆਪਣੇ ਕੋਲੇ ਰਿਸਰਚ ਕੈਮਰਾ ਹੈਗਾ ਉਹ ਸਰਚ ਕੈਮਰਾ ਦੇ ਵਿਥੂ ਮੋਨੀਟਰ ਉਸ ਪਰਟਿਕੂਲਰ 126 ਡਿਗਰੀ ਰੋਟیشنل ਹੈ ਸਰ ਲੈਫਟ ਐਂਡ ਰਾਈਟ ਦੋਨੋ ਹੋ ਸਕਦੇ ਸੋ ਪਰਟਿਕੂਲਰ ਆਪਾਂ ਏਰੀਆ ਨੂੰ ਡੈਂਟੀਫਾਈ ਕਰਕੇ ਉਸ ਵਿਕਟਮ ਦੇ ਬਾਰੇ ਆਪਾਂ ਜਾਣ ਸਕਦੇ ਹਾਂ ਕਿ ਕਿੰਨੇ ਵਿਕਟਮ ਅੰਦਰ ਪੈ ਗਏ ਸੋ ਉਸ ਏਰੀਆ ਨੂੰ ਕਲੀਅਰ ਕਰਕੇ ਵਿਦਾਂ ਹੈਲਪ ਆਫ ਕੰਬਟ ਵੀ ਅਸੀਂ ਉਸ ਨੂੰ ਲਿਫਟ ਕਰ ਸਕਦੇ ਹਾਂ ਇਨ ਕੇਸ ਆਫ ਅਰਥਕੁਏਕ ਇਨ ਕੇਸ ਆਫ ਐਕਸਪਲੋਸ਼ਨ ਕਦੇ ਵੀ ਉਹ ਵਰਟੀ ਸਿਚੁਏਸ਼ਨ ਹੋ ਗਈ ਤਾਂ ਇਸ ਲਈ ਬਰੀਅਰ ਸੋ 올 ਦਾ ਫਾਇਰ ਸਰਵਿਸ ਸਾਰੀਆਂ ਵੀ ਯੂਜ਼ ਕਰਦੇ ਨੇ ਵਰਲਡਵਾਈਡ ਮੇਡ ਇਨ ਯੂ ਐਸ ਪ੍ਰੋਡਕਟ ਲਾਈਕ ਕਿੰਨੇ ਨੇ ਆਪਣੇ ਕੋਲ 6 ਨਾਲ 6 ਲੈ ਸਰ 6 ਸਿਕਸ ਲੇਅਰ ਫੈਸੂਟ ਵੀ ਐ ਸੈਟ ਪਾ ਕੇ ਇਹਨੂੰ ਉੱਪਰ ਦੀ ਪਾਰਫੇਸ ਨਾਲ ਪਾ ਕੇ ਦੇ ਨੇੜੇ ਜਾ ਸਕਦਾ 785 ਜਿੱਤੇ ਨੇੜੇ ਜੇਨੇ ਕਿਸੇ ਨੂੰ ਇਸ ਤੋਂ ਕਰਨਾ ਜੇ ਬੰਦਾ ਜਾਂ ਕੋਈ ਕਿਸਮ ਆ ਬੱਗੀ ਹੋਈ ਉਹਨੂੰ ਕੰਪਰੈਸ ਕੰਪਰੈਸ ਕਰ ਸਕਦਾ ਕਿ ਜਿਹੜੇ ਰਸਤੂਗਰ ਨਾਲ ਸਟੇਟਿੰਗ ਕਲੈਪਸ ਹੋ ਜਾਂਦੇ ਕਟਰ ਵਗੈਰਾ ਜਿਹੜਾ ਕੱਟਰ ਨੇ ਸਾਰੇ ਹਾਂ ਸਾਰੇ ਕੱਟੋਗੇ ਇਹ ਸਰ ਚੇਨ ਤੋਂ ਹੈ ਜਿਹੜੇ ਕੱਟੇ ਪੇੜ गिर ਜਾਂਦੇ ਨੇ ਉਹਨਾਂ ਨੂੰ ਕਟਣ ਲਈ ਹੁੰਦਾ ਜੇ ਕਿ ਵਿਵਸਥਾ ਬਲਾਕ ਹੋ ਜਾਂਦਾ ਹਾਂ ਸਮਝੋ ਇਹ ਡਾਇਮੰਡ ਚੇਨ ਤੋਂ ਹੈ ਜਿਹਨੇ ਬੱਡੇ ਬੱਦਸ ਲਾਪਸ ਹੁੰਦੇ ਉਹਨਾਂ ਨੂੰ ਕਟਣ ਲਈ ਕੱਟਣਾ ਪੈਂਦਾ ਕੋਨਟ੍ਰੈਕਟਰ ਇਹ ਲੋਗ ਹੈ ਨਾ ਸੀ ਸਭ ਪਾਈਪ ਕਟਰ ਨੂੰ ਹੁੰਦਾ ਹੈ ਗੁੱਡ ਕਟਿੰਗ ਨਹੀਂ ਹੁੰਦੀ ਮਤਲਬ ਛੋਟੀ ਕਟਿੰਗ ਬਿਲਕੁਲ ਚੈੱਕ ਕਰਨੀ ਹੁੰਦੀ ਹੈ ਸੈਂਡ ਵਾਲਾ ਤੇ ਸਰ ਬੇਸਮੈਂਟ ਜਦੋਂ ਅੱਗ ਲੱਗਦੀ ਧੂੰਆਂ ਭਰ ਜਾਂਦਾ ਜ਼ਿਆਦਾ ਉਹਦੇ ਵਿੱਚ ਧੂੰਆਂ ਬਾਹਰ ਕੱਢਣ ਵਾਸਤੇ ਵਿਜੋਸ ਕਰਦਾ ਕੰਪੀ ਟੂਲ ਹੈ ਕਟਿੰਗ ਐਂਡ ਸਪੈਲਿੰਗ ਵਾਸਤੇ ਵੱਡੀ 1XL 5T ਵੀ ਟ੍ਰਕ ਆਲੋ ਸਾਈਡ ਤੇ ਿਯੂਲ ਕਮ ਕਰਨਾ ਸਰ ਮਲਟੀਗੇਸਟਰ ਹੈ

गुड़ का बना है उसको कटिंग करने के लिए सी ए सिक्सटीन ये एंगल कटा दीवार या दरवाजा काटने के लिए मल्टी ड्रिल्स है ये सर हमारा स्पाइन बोर्ड है जो आपका एक्सरे कंपैटिबल है आपको इसमें आपका पेशेंट लेटा हुआ है ये नहीं कि

ਸਾਵੇ ਸ਼ੀਟ ਸਾਵੇ ਸ਼ੀਟ ਨੂੰ ਹੋਈ ਪਗ ਲੱਗ ਗਈ ਹੈ ਉੱਪਰ ਪਾ ਦੇਣਾ ਅਸਮਾਨ ਨੂੰ ਧਕਣਾ ਪੈ ਜਾ ਜਿਹੜਾ ਜੁਸ਼ਰੀ ਸਵਾਦ ਹੁੰਦਾ ਜਿਹੜਾ ਟੱਕੇ ਉੱਤੇ ਪਾਣੀ ਨਾਲ ਠੀਕ ਸਰ ਇੱਕ ਵਾਰੀ ਫਲੈਗ ਆਫ ਕਰਕੇ ਫਿਰ ਤੁਸੀਂ 2 ਮਿੰਟ ਮੀਡੀਆ ਨੂੰ ਕਹਿ ਦੇਣਾ ਸਰ ਸਰ ਆਪਣਾ ਮੋਟਾ ਮਸਲ ਸਰ ਇਹ ਅੱਜ ਆਪਾਂ 47 ਕਰੋੜ ਦਾ ਸਹਮਾਨ ਦੇ ਰਹੇ ਹਾਂ 8 ਗੱਡੀਆਂ ਜਾ ਰਹੀਆਂ ਸਰ ਜਿਹੜਾ ਤੁਸੀਂ ਫਲੈਗ ਆਫ ਕਰੋਗੇ ਔਰ ਟੋਟਲ ਸਰ 130 ਕਰੋੜ ਆਸੀਂ ਖਰਚਾਂਗੇ ਬਾਕੀ ਈੜੀ ਗਾੜੀ ਪਹਿਲੀ 8:00 ਵਜੇ ਨਿਕਲ ਲੈ ਦੋ ਗੱਡੀ ਲੈ ਚੱਲੇ ਚੱਲੇ पता। ठीक है। बॉर्डर एरिए आप दे रहे सारी दोस्त हाँ का फिरोजपुर बठिंडा गुरदासपुर तो लग गया। ਅੱਜ ਬਹੁਤ ਸਾਰੇ ਫਾਇਰ ਨਾਲ ਰਿਲੇਟਡ ਲੇਟੈਸਟ ਜਿਹੜੇ ਇਕੁਪਮੈਂਟ ਹੈ ਉਹ ਵੱਖ-ਵੱਖ ਜ਼ਿਲ੍ਹਿਆਂ ਨੂੰ ਸਮਰਪਿਤ ਕੀਤਾ ਜਾ ਰਿਹਾ ਜਿਦੇ ਵਿੱਚ ਛੋਟੀਆਂ ਅੱਗ ਬਜਾਉਣ ਵਾਲੀਆਂ ਗੱਡੀਆਂ ਵੱਡੀਆਂ ਅੱਗ ਬਜਾਉਣ ਵਾਲੀਆਂ ਗੱਡੀਆਂ ਕੋਈ ਬਿਲਡਿੰਗ ਕਲਾਪਸ ਹੋ ਜੇ ਉਹ ਉਸ ਨੂੰ ਪੱਥਰ ਨੂੰ ਜਾਂ ਮਲਵੇ ਨੂੰ ਕੱਟਣ ਵਾਸਤੇ ਵੱਡੇ ਕਟਰ ਵੀ ਨੇ ਇੱਕ ਇਸ ਤਰ੍ਹਾਂ ਦਾ ਯੰਤਰ ਹੈ ਜਿਹੜਾ ਉੱਥੇ ਲਾ ਦੋ ਤਾਂ ਥੱਲੇ ਜੇ ਕੋਈ ਥੋੜੀ ਜੀ ਵੀ ਹਰਕਤ ਹੁੰਦੀ ਹੈ ਕੋਈ ਇਦਾਂ ਦਾ ਟੱਚ ਵੀ ਕਰਦਾ ਹੈ ਜਾਂ ਉਹਦੇ ਸਾਹਾਂ ਦੀ ਗਰਮੀ ਉਹਨੂੰ ਕੈਚ ਕਰਕੇ ਉਹ ਦੱਸ ਦਿੰਦਾ ਕਿ ਕਿੰਨਾ ਢੂੰਗਾ ਬੰਦਾ ਕੋਈ ਕੋਈ ਜੀਵਤ ਹੈਗਾ ਤੇitho ਆਪਾਂ ਉਹਦੀ ਸਹਾਇਤਾ ਨਾਲ ਕੱਢ ਵੀ ਸਕਦੇ ਹਾਂ ਇੱਕ ਗੈਸ ਡਿਟੈਕਟਰ ਹੈ 6 6 ਲੈਣੇ 6 ਗੈਸ ਡਿਟੈਕਟਰ ਨੇ ਵੀ ਉਹ ਦੱਸ ਦਿੰਦੇ ਨੇ ਇਸ ਵਕਤ ਕਿਹੜੀ ਗੈਸ ਜਿਹੜੀ ਆ ਉਹ ਹਵਾ ਦੇ ਵਿੱਚ ਐ ਇੱਕ ਪੋਰਟੇਬਲ ਐਗਜ਼ੌਸਟ ਫੈਨ ਆ ਜੋ ਬੇਸਮੈਂਟ ਵਗੈਰਾ 'ਚ ਧੂਆ ਆ ਜਾਂਦਾ ਉਹ ਚਲਾ ਕੇ ਤੁਸੀਂ ਧੂਆ ਵੀ ਕੱਢ ਸਕਦੇ ਕੁ ਬੜਾ ਵਧੀਆ ਇੱਕ ਅੱਗ ਦੇ ਵਿੱਚ ਜਾਣ ਵਾਸਤੇ ਇੱਕ ਸੂਟ ਨੇ ਤੁਸੀਂ ਦੇਖੇ ਹੋਣਗੇ ਉਹ ਸਾਰੇ ਤੁਸੀਂ ਆਪਣੇ ਕੈਮਰੇ 'ਚ ਜੇ ਨਹੀਂ ਹੈ ਕਿ ਤਾਂ ਇਸ ਤੋਂ ਬਾਅਦ ਤੁਸੀਂ ਉਹ ਪਲੀਜ਼ ਉਹ ਗਾਈਡ ਵੀ ਕਰਦੇ ਆ ਸਾਰੇ ਦੱਸਦੇ ਆ ਸੋ ਅਸੀਂ 47 ਕਰੋੜ ਰੁਪਏ ਦਾ ਸਮਾਨ ਇਹ ਅਗਨੇਲੇਟਡ ਜੋ ਅੱਜ ਦੇ ਇਸ ਵਕਤ ਟਾਈਮ 'ਚ ਬਹੁਤ ਕੰਮ ਆ ਸਕਦਾ ਹੈ ਤੇ ਇਹਨੂੰ ਪਠਾਨਕੋਟ ਨੰਗਲ ਫਿਰੋਜ਼ਪੁਰ ਫਾਜ਼ਿਲਕਾ ਗੁਰਦਾਸਪੁਰ ਬਟਾਲਾ ਇਹ ਹੈ ਜੀ ਬਾਰਾਹਾਂ ਸੰਸੀ ਬਾਰਡਰ ਡਿਸਟ੍ਰਿਕਟ ਨੂੰ ਹੀ ਦੇ ਰਹੇ ਆ ਸੋ ਜੋ ਅੱਜ ਦੇ ਮਾਹੌਲ ਬਣਿਆ ਹੋਇਆ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ ਘਰ ਡਿੱਗਿਆ ਉੱਥੇ ਫਿਰੋਜ਼ਪੁਰ ਚ ਗੱਡੀ ਨੂੰ ਅੱਗ ਲੱਗ ਗਈ ਤਾਂ ਇਹੇ ਜੰਤਰ ਜਿਹੜੇ ਨੇ ਇਹ ਅੱਜ ਹੀ ਜਾਰੀ ਹੋ ਜਾਣਗੇ ਸਾਰੇ ਪਾਸੇ ਤੇ ਜੋ ਵੀ ਮਤਲਬ ਆਰਮੀ ਵੱਲੋਂ ਸਾਨੂੰ ਰਿਕੁਆਇਰਮੈਂਟਸ ਨੇ ਉਹ ਅਸੀਂ ਪੂਰੀਆਂ ਕਰ ਰਹੇ ਹੁਣੇ ਆਉਂਦੇ ਹੋਏ ਮੇਰੀ ਆਰਮੀ ਨਾਲ ਕੱਲ੍ਹ ਹੋਈ ਉਹਨਾਂ ਨੇ ਇੱਕ ਬੇਨਤੀ ਕੀਤੀ ਹੈ ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਨਾ ਕਿ ਕਈ ਵਾਰੀ ਕੋਈ ਜਿਵੇਂ ਕਿਸੇ ਡਰੋਨ ਦਾ 파ਟ ਕਿਸੇ ਡਿੱਗ ਪਿਆ ਜਾਂ ਕਿਸੇ ਮਿਜ਼ਾਈਲ ਦਾ 파ਟ ਡਿੱਗ ਪਿਆ ਖੇਤਾਂ 'ਚ ਜਿਵੇਂ ਬਠਿੰਡੇ ਖਬਰ ਆਈ ਸੀ ਪਠਾਨਕੋਟ ਤੋਂ ਖਬਰ ਆਈ ਸੀ ਗੁਰਦਾਸਪੁਰ ਦੇ ਪਿੰਡਾਂ ਦੀ ਖਬਰ ਆਈ ਹੈ ਅੰਮ੍ਰਿਤਸਰ ਦੇ ਪਿੰਡਾਂ ਦੀ ਖਬਰ ਆਈ ਹੈ ਤਾਂ ਆਮ ਤੌਰ ਤੇ ਲੋਕ ਉਹਨੂੰ ਦੇਖਣ ਲਈ ਦਿਨ ਚੜਦੇ ਨੂੰ ਉੱਥੇ ਚਲੇ ਜਾਂਦੇ ਨੇ ਇਹ ਹੱਥ ਜੋੜ ਕੇ ਬੇਨਤੀ ਹੈ ਔਰ ਮਿਲਟਰੀ ਵੱਲੋਂ ਇਹ ਐਡਵਾਈਜ਼ਰੀ ਹੈ ਕੀ ਕਿਰਪਾ ਕਰਕੇ ਜੇ ਤੁਹਾਡੇ ਕੋਈ ਤਮਾਕਾ ਹੋਇਆ ਜਾਂ ਕੁਝ ਹੈ ਤੁਸੀਂ ਉਹਦੀ ਇਨਫੋਰਮੇਸ਼ਨ ਇਮੀਡੀਏਟਲੀ ਪੁਲਿਸ ਨੂੰ ਜਾਂ ਆਰਮੀ ਨੂੰ ਦਿਓ ਉੱਥੇ ਆਪ ਜਾਂ ਜਾ ਕੇ ਰਸਨਾ ਕਰੋ ਕਿਉਂਕਿ ਉਹ ਕੁਝ 파ਟ ਉਹਦੇ ਜਿੰਦਾ ਵੀ ਹੁੰਦੇ ਨੇ ਹਜੇ ਉਹ ਜਿਹੜਾ ਬਰੂਦ ਉਹਦੇ ਵਿੱਚ ਭੱਤੋ ਖਰਿਆ ਹੁੰਦਾ ਭਖਰਿਆ ਹੁੰਦਾ ਜੇ ਕੋਈ ਤਮਾਕਾ ਹੋ ਗਿਆ ਬੰਦੇ ਉੱਥੇ ਇਕੱਠੇ ਹੋਏ ਬਹੁਤ ਨੁਕਸਾਨ ਹੋ ਸਕਦਾ ਸੋ ਬੇਨਤੀ ਇਹੀ ਕਰਦੇ ਆ ਕਿ ਬਿਲਕੁਲ ਘਬਰਾਉਣਾ ਨਹੀਂ ਵਾਹਾਂ ਚ ਨਹੀਂ ਆਉਣਾ ਮਿਲਟਰੀ ਵੱਲੋਂ ਸਾਨੂੰ ਹਰ ਦੋ ਦੋ ਘੰਟੇ ਬਾਅਦ ਅਪਡੇਟ ਵੀ ਕੀਤਾ ਜਾਂਦਾ ਕੁਝ ਚਾਹੀਦਾ ਹੁੰਦਾ ਮਿਲਟਰੀ ਨੂੰ ਕੋਈ ਸਕੂਲ ਚਾਹੀਦਾ ਜਾਂ ਕੋਈ ਕਾਲਜ ਚਾਹੀਦਾ ਹੈ ਠਹਿਰਨ ਵਾਸਤੇ ਜਾਂ ਕੁਝ ਐਂਬੂਲੈਂਸਾਂ ਚਾਹੀਦੀਆਂ ਨੇ ਕੋਈ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੰਦੇ ਹਾਂ ਸੋ ਜੇ ਕਿਤੇ ਕੋਈ ਤੁਹਾਨੂੰ ਇਹੋ ਜੀ ਚੀਜ਼ ਜਿਹੜੀ ਬੰਬ ਵਰਗੀ ਹੈ ਜਾਂ ਡਰੋਨ ਦਾ ਕੋਈ ਪਾਰਟ ਲੱਗਦਾ ਹੈ ਜਾਂ ਮਿਜ਼ਾਈਲ ਦਾ ਪਾਰਟ ਇਮੀਡੀਏਟਲੀ ਪੁਲਿਸ ਨੂੰ ਇਨਫਾਰਮ ਕਰੋ ਫੌਜ ਉੱਥੇ ਆ ਕੇ ਜਿਹੜਾ ਉਹਨੂੰ ਡਿਫਿਊਜ਼ ਕਰੂਗੀ ਉਸ ਤੋਂ ਪਹਿਲਾਂ ਜਾ ਕੇ ਉੱਥੇ ਰਸ਼ ਕਰਕੇ ਦੇਖਣ ਦਾ ਜਿਹੜਾ ਉਹ ਸਿਲਸਲਾ ਬੰਦ ਹੋਣਾ ਚਾਹੀਦਾ ਸੋ ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਜੇ ਰੱਬ ਨਾ ਕਰੇ ਤੁਹਾਡੇ ਇਲਾਕੇ ਚ ਇਸ ਤਰ੍ਹਾਂ ਦਾ ਕੁਝ ਪਾਇਆ ਜਾਂਦਾ ਤਾਂ ਪੁਲਿਸ ਨੂੰ ਤੇ ਆਰਮੀ ਨੂੰ ਇਨਫਾਰਮੇਸ਼ਨ ਦਿਓ ਉਹਦੇ ਉਤੋਂ ਤੋਂ ਦੂਰ ਰਹੋ ਕਿਉਂਕਿ ਉਹ ਹੋ ਸਕਦਾ ਉਹਦੇ ਚ ਹਜੇ ਉਹ ਜ਼ਿੰਦਾ ਹੋਵੇ ਹਜੇ ਉਹਦੇ ਚ ਬਰੂਦ ਜਿਹੜਾ ਉਹ ਫਟਿਆ ਨਾ ਹੋਵੇ ਜਾਂ ਡਿਫਿਊਜ਼ ਨਾ ਹੋਇਆ ਹੋਵੇ ਦੇਖੋ ਜਿਸ ਤਰ੍ਹਾਂ ਉਹ ਕਰ ਰਹੇ ਨੇ ਫਾਇਰਿੰਗ ਵੀ ਕਰ ਰਹੇ ਆ ਹੁਣ ਤਾਂ ਹੁਣ ਤਾਂ ਮਿਜ਼ਾਈਲਾਂ ਲੰਬੀ ਦੂਰੀ ਦੀਆਂ ਵੀ ਛੱਡਣ ਲੱਗ ਕੇ ਸਿਰਸੇ ਜਿਹੜੀ ਡਿੱਗੀ ਹੈ ਤੇ ਮਤਲਬ ਇੱਕ ਪਾਸੇ ਤਾਂ ਉਹ ਹਰ ਰੋਜ਼ ਰਾਤ ਨੂੰ ਡਰੋਨਾਂ ਦੀ ਗਿਣਤੀ ਮਿਜ਼ਾਈਲਾਂ ਦੀ ਗਿਣਤੀ ਵਧਾ ਰਹੇ ਨੇ ਹੁਣ ਤਾਂ ਦਿਨੇ ਵੀ ਹੋ ਗਿਆ 11:30 ਵਜੇ ਪਠਾਨਕੋਟ ਦੀ ਖਬਰ ਹੈ 에어ਪੋਰਟ ਸਟੇਸ਼ਨ ਦੀ ਤਾਂ ਇੱਕ ਪਾਸੇ ਤਾਂ ਗੋਲੇ ਚਲਾ ਰਹੇ ਆ ਜਾਂ ਡਰੋਨ ਦੂਜੇ ਪਾਸੇ ਕਹਿੰਦੇ ਅਸੀਂ ਤਨਾਅ ਖਤਮ ਕਰਨ ਤਿਆਰ ਆ ਕਿ ਪਾਕਿਸਤਾਨ ਦਾ ਦੋਰਾ ਚਿਹਰਾ ਜਿਹੜਾ ਹੈ ਇਹ ਨਹੀਂ ਚੱਲੂਗਾ ਔਰ ਅੱਜ 4:00 ਵਜੇ ਸਰਬ ਧਰਮ ਮੀਟਿੰਗ ਰਾਜਪਬਵਨ ਚ ਗਵਰਨਰ ਸਾਹਿਬ ਅਸੀਂ ਉਹਨੂੰ ਜਿਹੜਾ ਬੁਲਾਇਆ ਔਰ 5 ਵਜੇ 올 ਪਾਰਟੀ ਮੀਟਿੰਗ ਤਾਂ ਕਿ ਅਸੀਂ ਫੌਜ ਨੂੰ ਇਹ ਮੈਸੇਜ ਦੇ ਦਈਏ ਕਿ ਸਾਰੇ ਧਰਮਾਂ ਦੇ ਲੋਕ ਸਾਰੇ ਰਾਜਨੀਤਿਕ ਪਾਰਟੀਆਂ ਦੇ ਲੋਕ ਆਪਣੇ ਆਪਣੇ ਨਿੱਜੀ ਮਫਾਦਾਂ ਤੋਂ ਧਰਮਾਂ ਤੋਂ ਉੱਪਰ ਉੱਠ ਕੇ ਔਰ ਰਾਜਨੀਤਿਕ ਪਾਰਟੀਆਂ ਆਪਣੀ ਰਾਜਨੀਤੀ ਤੋਂ ਆਪਣੇ ਪਾਰਟੀਆਂ ਤੋਂ ਉੱਪਰ ਉੱਠ ਕੇ ਇਸ ਵਕਤ ਫੌਜ ਦੇ ਨਾਲ ਖੜੇ ਹੋਣ ਬਿਲਕੁਲ ਹੌਸਲਾ ਵਧਾਉਣ ਵਾਸਤੇ ਉਹਨਾਂ ਦਾ ਸੋ 4 ਵਜੇ ਸਰਬ ਧਰਮ ਮੀਟਿੰਗ ਰਾਜਪਪ ਬੰਚ 5 ਵਜੇ ਸਰ ਪਾਰਟੀ ਮੀਟਿੰਗ ਹੈ ਬ੍ਰਿਟਾ ਪਾਰਟੀ ਜੇਮਨਾ ਦਾ ਜਿਹੜਾ ਨੁਕਸਾਨ ਹੈ ਉਹ ਦੋ ਤੋਂ ਗਿਆ ਜ਼ਿਆਦਾ ਹੋ ਰਿਹਾ ਇੱਕ ਜੰਮ ਕਸ਼ਮੀਰ ਜ਼ਿਆਦਾ ਹੋ ਰਿਹਾ ਔਰ ਦੂਜਾ ਨੁਕਸਾਨ ਪੰਜਾਬ ਨੂੰ ਹੋ ਰਿਹਾ ਉਸ ਨੂੰ ਕਿਸ ਤਰੀਕੇ ਨਾਲ ਉਪਰੰਦ ਲਈ ਜਾਂ ਫਿਰ ਯਕ ਕਹਿਣੀ ਕਿ ਉਹਨਾਂ ਨੂੰ ਕਿਸ ਤਰੀਕੇ ਨਾਲ ਬਾਹਰ ਆਉਣ ਨੂੰ ਕੁਝ ਪਲਾਨਸ ਕੀਤੇ ਗਏ ਨੇ ਅੰਦਰ ਤੱਕ ਕਿ ਹਰ ਦਾ ਲੜਾਈ ਖਤਮ ਨਹੀਂ ਕੋਈ ਦੇਖੋ ਪੰਜਾਬ ਜੰਮਿਆਂ ਨੂੰ ਨਿਤ ਮਹਿਮਾ ਕਿਉਂਕਿ ਸਾਡਾ ਬਾਰਡਰ ਲੱਗਦਾ ਉਹਨਾਂ ਨਾਲ ਔਰ ਬਿਲਕੁਲ ਫਲੈਟ ਗਰਾਊਂਡ ਬਾਰਡਰ ਹੈ ਜੀ Rajasthan ਚ ਜਿਹੜੇ ਨੇ ਉਹ ਰੇਤ ਦੇ ਟਿੱਬੇ ਨੇ ਇੱਧਰ ਪਹਾੜ ਨੇ ਇਹੀ ਇੱਕ ਬਾਰਡਰ ਹੈ ਜਿਹਦੇ ਵਿੱਚ ਆਈ ਕੰਟੈਕਟ ਹੋ ਜਾਂਦਾ ਹੈ ਕਿ ਉਹ ਸਾਹਮਣੇ ਪਾਕਿਸਤਾਨ ਦੇ ਪਿੰਡ ਦਿਖਦੇ ਨੇ ਬਿਲਕੁਲ ਅੱਖਾਂ ਰਹੀਂ ਨੰਗੀ ਅੱਖ ਰਾਈਂ ਦੇਖਦੇ ਨੇ ਦੁਰਵੀਨ ਰਾਈ ਜਾਉ ਵੀ ਜਾਣ ਦੀ ਲੋੜ ਨਹੀਂ ਸੋ ਇਸ ਕਰਕੇ ਸਾਨੂੰ ਮੀਸ ਸੀ ਅਸੀਂ ਪਹਿਲੀ ਤਿਆਰ ਸੀ ਕਿ ਉਹ ਕਰਨਗੇ ਤਾਂ ਇਧਰਲੇ ਪਾਸੇ ਆਉਣਗੇ ਪੰਜਾਬ ਨੇ ਪਹਿਲਾਂ ਵੀ ਫਰੰਟ ਤੇ ਲੜਾਈ ਲੜਾਈ ਹੈ ਪੰਜਾਬ ਹੁਣ ਵੀ ਫਰੰਟ ਤੇ ਲੀਡ ਕਰੂਗਾ ਔਰ ਅੱਜ ਜਿਹੜੇ ਜ਼ਖਮੀ ਹੋਏ ਨੇ ਫਿਰੋਜ਼ਪੁਰ ਵਾਲੇ ਇਨਸੀਡੈਂਟ ਚੋਂ ਡੀ ਐਮ ਸੀ ਅਸੀਂ ਉਹਨਾਂ ਨੂੰ ਐਡਮਿਟ ਕਰਵਾਇਆ ਤੇ ਚੀਮਾ ਸਾਹਿਬ ਉੱਥੇ ਗਏ ਹੋਏ ਨੇ ਕੱਲ ਨੂੰ ਮੈਂ ਮਤਲਬ ਤੁਨ ਦਾਸਨੀ ਸਾਹਿਬਾ ਮਤਲਬ ਕਿਉਂਕਿ ਥੋੜਾ ਲੋਕੇਸ਼ਨ ਰੱਖਣਾ ਪੈਂਦਾ ਟਾਪ ਸੀਕ੍ਰੇਟ ਕੱਲ ਨੂੰ ਮੈਂ ਉਹਨਾਂ ਏਰੀਆ ਦਾ ਵੀ ਦੌਰਾ ਕਰੂੰਗਾ ਜਿੱਥੇ ਇੱਥੇ ਮੈਜ਼ੈਲਾਂ ਡਿੱਗੀਆਂ ਜਿਕੇ ਤਾਂ ਚ ਮੈਂ ਲੋਕਾਂ ਨੂੰ ਮਿਲ ਕੇ ਆਉਂਗਾ ਪੈਨਿਕ ਨਾ ਹੋ ਕੋਈ ਸਟੋਰੇਜ ਕਰਨ ਦੀ ਲੋੜ ਨਹੀਂ ਕੋਈ ਗੈਸ ਗੈਸ ਸਿਲੰਡਰ ਭਰਾ ਲੋ ਗੱਡੀਆਂ ਦੇ ਟੈਂਕੀਆਂ ਭਰਾ ਲੋ ਵਾਲੀ ਇੱਕ ਐਦਾਂ ਦੀ ਸਿਚੁਏਸ਼ਨ ਹੈ ਨਹੀਂ ਸਭ ਕੁਝ ਸਾਡੇ ਕੋਲੇ ਪ੍ਰੋਪਰ ਹੈਗਾ ਤੇਲ ਵੀ ਹੈਗਾ ਗੈਸ ਵੀ ਹੈਗੀ ਆ ਜ਼ਰੂਰੀ ਵਸਤਾਂ ਸਭ ਕੁਝ ਕੋਈ ਐ ਨਹੀਂ ਕਰਨ ਦੀ ਲੋੜ ਕੇ ਖਰੀਦ ਕੇ ਰੱਖ ਲੋ ਜਾਂ ਕੋਈ ਬਲੈਕ ਮਾਰਕੀਟਿੰਗ ਸ਼ੁਰੂ ਹੋ ਜੇ ਜਾ ਕੋਈ ਸਟੋਰੇਜ ਸ਼ੁਰੂ ਹੋ ਜੇ ਇਹਦੇ ਵਾਸਤੇ ਅਸੀਂ ਡਿਪਟੀ ਕਮਿਸ਼ਨਰ ਨੂੰ ਡਿਊਟੀ ਲਾਤੀ ਸਾਡੇ ਮੰਤਰੀਆਂ ਦੀ ਵੀ ਡਿਊਟੀ ਲਗਾਤੀ ਦੋ ਦੋ ਮੰਤਰੀ ਹਰ ਜ਼ਿਲ੍ਹੇ ਚ ਪੌਂਡਰ ਦੇ ਚ ਇਹੀ ਮਾਨੀਟਰ ਕਰਨਗੇ ਕਿ ਕੋਈ ਕੋਈ ਇੱਥੇ ਬਲੈਕ ਮਾਰਕੀਟਿੰਗ ਜਾਂ ਕੋਈ ਕੋਈ ਰੋਕ ਕੇ ਆਪਣਾ ਸਮਾਨ ਉਹਨੂੰ ਮਹਿੰਗਾ ਮਹਿੰਗਾ ਵੇਚਣ ਦੀ ਕੋਸ਼ਿਸ਼ ਨਾ ਕਰੇ ਜੀ ਜਿੰਦ ਸਰ ਉਹਨਾਂ ਨੇ ਸਟੇਟ ਰੋਕਮਦਾਰ ਪਾਰਟੀ ਕਾ ਵੀ ਡਿਫੈਂਸ ਯਾਨੀ ਰੂਮਰ ਜਿਹੜੀ ਹੈਗੀ ਹੈ ਉਹ ਫੈਲਾ ਰਹੇ ਨੇ ਸੋਸ਼ਲ ਮੀਡੀਆ ਤੇ ਕਈ ਇਸ ਤਰ੍ਹਾਂ ਦੇ ਸਰਾਰਤੀ ਜਲੀ ਨਹੀਂ ਦੂਜੇ ਮੀਡੀਆ ਵੀ ਵਿੱਚ ਹੀ ਹੈ ਮੇਨਸਟਰੀਮ ਮੀਡੀਆ ਵੀ ਵਿੱਚ ਹੀ ਹੈ ਜੇ ਉਹਨੇ ਬੰਬ ਹੋਣੇ ਨੇ ਆਪਣੇ ਕੋਲੇ ਨ ਉਹਨ ਜਹਾਜ਼ ਨਹੀਂ ਹੋਣੇ ਜਿਹਨੇ ਚਲਾ ਬੈਠੇ ਹੋ ਤੁਸੀਂ ਕੰਪਿਊਟਰ ਨਾਲ ਕਿਰਪਾ ਕਰਕੇ ਮੈਂ মিডিਆ ਨੂੰ ਬੇਨਤੀ ਕਰਦਾ ਹਰ ਗੱਲ ਟੀਆਰਪੀ ਖੁੱਸ ਗਈ ਹੈ ਭਾਰਤ ਦੀ ਸੈਨਾ ਪਾਕਿਸਤਾਨ ਮੇਂ ਰਾਵਲਪਿੰਡੀ ਮੇਂ ਲਹਿਰਾਏਗਾ ਝੰਡਾ ਮਤਲਬ ਥੋੜਾ ਜਿਹਾ ਇਸ ਗੱਲ ਤੋਂ ਗੁਰੇਜ਼ ਕਰੋ ਕਿ ਇਸ ਮੌਕੇ ਸਾਥ ਦਿਓ ਕਬਰੌਣ ਦੀ ਲੋੜ ਨਹੀਂ ਉਹ ਤੁਹਾਡੀਆਂ ਖਬਰਾਂ ਸੁਣ ਕੇ ਤੋਰ ਪੈਂਦੇ ਆ ਉਧਰ ਨੂੰ ਵੀ ਜੇ ਤੇਲ ਭਰਾ ਲਈਏ ਤਾਂ ਕੰਮ ਖਰਾਬ ਹੋ ਗਿਆ ਸੋ ਸੋਸ਼ਲ ਮੀਡੀਆ ਕੱਲਾ ਨਹੀਂ ਸੋਸ਼ਲ ਮੀਡੀਆ ਤੋਂ ਤੁਸੀਂ ਤਾਂ ਯਕੀਨ ਜਿਹੜਾ ਮੇਨ ਸਟ੍ਰੀਮ ਮੀਡੀਆ ਦਾ ਯਕੀਨ ਵਾਲਾ মিডিਆ ਹੈ ਕੋਈ ਤੁਹਾਡੀ ਇਨਫੋਰਮੇਸ਼ਨ ਲ ਲੈਣ ਵਾਸਤੇ ਲੋਕ ਟੀਵੀ ਔਨ ਕਰਦੇ ਨੇ ਉਦੋਂ ਇਨਫੋਰਮੇਸ਼ਨ ਦੀ ਬਜਾਏ ਬਲਦਾ ਵੀ ਜੰਗ ਲੱਗੀ ਪਈ ਆ ਹੋ ਗਿਆ ਹੋ ਗਿਆ ਉਹ ਬੰਦ ਹੀ ਕਰ ਦਿੰਦੇ ਨੇ ਵੀ ਯਾਰ ਰਹਿਣ ਦਿਓ ਸੋ ਸਰਕਾਰ ਨੂੰ ਆ ਕੇ ਕਲੀਅਰ ਕਰਨਾ ਪੈਂਦਾ ਕਿ ਆ ਜਿਹੜੀ ਮੀਡੀਆ ਚ ਗੱਲ ਚੱਲੀ ਹੈ ਝੂਠ ਹੈ ਆ ਸੱਚ ਹੈ ਸੂਚਨਾ ਹੈ ਕਿ ਜਿਹੜੇ ਟਾਰਗੇਟ ਉੱਤੇ ਬੰਦੀ ਬਣ ਚੁੱਕੀ ਹੈ ਜਗਾਹ ਪਟਾਣਕੋਟ ਹੋ ਰਹੇ ਹੈ ਇਮਰਜੈਂਸੀ ਕਿਰਗਰਮ ਕਰੇ ਪਟਾਣਕੋਟ ਦੇ ਜਿਤਨੇ ਵੀ ਬਾਰਡਰ ਏਰੀਆ ਹੈ ਇੰਟੈਂਸਿਟੀ ਬਿਲਕੁਲ ਵੱਧ ਚੁੱਕੀ ਹੈ ਕੱਲ ਰਾਤ ਕੋ ਵੀ ਅਟੈਕ ਹੋਇਆ ਤੇ ਅੱਜ ਸਵੇਰ ਵੀ ਅਟੈਕ ਹੋਇਆ ਹੈ ਇਸ ਦੇ ਨਾਲ ਹੀ ਮੰਤਰੀ ਲਗਾਤਾਰ ਬਾਰਡਰ ਏਰੀਆ ਦੇ ਵਿੱਚ ਤਾਇਨਾਤ ਹੈ ਮੈਂ ਮੈਂ ਤਿੰਨਾਂ ਦੇ ਸਵਾਲਾਂ ਦੇ ਜਵਾਬ ਦੇ ਤਿੰਨਾਂ ਦੇ ਸਵਾਲਾਂ ਦੇ ਜਵਾਬ ਦੇਖੋ ਇਹਨਾਂ ਨੇ ਕਹਿਣਾ ਕਿ ਜੋ ਪਠਾਨਕੋਟ ਦੇ ਵਿੱਚ ਰਾਤ ਨੂੰ ਹੋਇਆ ਬੱਧਿਆ ਉਹਨਾਂ ਦੀ ਗਿਣਤੀ ਬਾਤੀ ਜਾ ਰਹੀ ਸੋ ਇਹ ਹੀ ਪਹਿਲਾ ਸਵਾਲ ਵੀ ਇਹ ਹੀ ਹੋਇਆ ਸੀ ਇੱਕ ਪਾਸੇ ਕਹਿੰਦੇ ਤਣਾਅ ਘਟ ਕਰੋ ਦੂਜੇ ਪਾਸੇ ਕਹਿੰਦੇ ਗਿਣਤੀ ਗਿਣਤੀ ਵਧਾ ਦਿਓ ਡਰੋਨ ਇੱਧਰ ਨੂੰ ਜਾਂ ਮਜ਼ਾਈਲਾਂ ਇੱਧਰ ਨੂੰ ਛੱਡਣ ਦੀ ਦੂਜੀ ਰਹਿਸ਼ੀ ਇਲਾਕੇ ਕਹਿੰਦੇ ਇਹ ਬਹੁਤ ਮੰਦਪਾਗੀ ਗੱਲ ਹੈ ਭਾਰਤੀ ਫੌਜ ਨੇ ਉਹਨਾਂ ਦੇ ਜਿਹੜੇ ਟੈਰਿਸਟਾਂ ਦੇ ਟ੍ਰੇਨਿੰਗ ਸੈਂਟਰ ਨੇ ਜਾਂ ਉਹਨਾਂ ਦੇ ਮੁਖੱਲੇ ਨੇ ਵੱਡੇ ਵੱਡੇ ਲਸ਼ਕਰੇ ਤੋਇਬਾ ਦੇ ਜਾਂ ਹਿਜਬੁੱਲ ਦੇ ਜੈਸੀ ਮੁਹੰਮਦ ਉਹਨਾਂ ਨੂੰ ਟਾਰਗੇਟ ਕੀਤਾ ਆਪਾਂ ਕੋਈ ਰਹਿਸ਼ੀ ਹਲ ਇਲਾਕੇ 'ਚ ਉਹਨਾਂ ਦੇ ਨਾਂਕ ਕੀਤਾ ਟਾਰਗੇਟ ਉਹੋ ਕਰਦੇ ਰਹਿਸ਼ੀ ਇਲਾਕੇ ਨੇ ਠੀਕ ਹੈ ਨਾ ਸੋ ਇਸ ਕਰਕੇ ਮਤਲਬ ਇੱਕ ਬਹੁਤ ਕਾਰਜਾਤਪੂਰਨ ਲੱਗਦਾ ਕਿ ਤੁਸੀਂ ਆਮ ਲੋਕਾਂ ਨੂੰ ਰਾਤ ਨੂੰ ਸੁੱਤੇ ਪਿਆ ਦੇ ਘਰਾਂ ਵੱਲੋਂ ਜਿਹੜਾ ਉਹ ਕੰਪਿਊਟਰ 'ਚ ਫੀਡ ਕਰਕੇ ਤੁਸੀਂ ਉੱਥੇ ਭੇਜ ਦਿਓ ਤੇ ਲੋਕ ਮਰਨ ਪੈਣ ਕੋਵੇ ਸੋ ਇਸ ਤਰ੍ਹਾਂ ਦੀ ਜਿਹੜੀ ਹੈ ਸਿਚੁਏਸ਼ਨ ਦੇ ਨਾਲ ਜਿਵੇਂ ਜਿੱਠ ਨੂੰ ਤਿਆਰ ਆ ਉਹਨੂੰ ਕਿਤੇ ਰਸਤੇ 'ਚ ਹੀ ਕਿਸੇ ਆਬਾਦੀ ਤੋਂ ਪਹਿਲਾਂ ਉਹਨੂੰ ਡਰੋਨ ਨੂੰ ਜਿਹੜਾ ਸੁੱਟ ਲਿਆ ਜਾਵੇ ਜਾਂ ਮਜ਼ਾਈਲਾਂ ਨੂੰ ਜਿਹੜਾ ਉਹ ਰਸਤੇ 'ਚ ਹੀ ਖੇਤਾਂ 'ਚ ਰੋਕ ਲਿਆ ਜਾਵੇ ਆਖਿਰੇ ਹਿਸ਼ੀਲਾ ਕਿ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਕੈਜੂਐਲਟੀ ਦੀ ਖਬਰ ਹੈ ਨਹੀਂ ਸਿਰਫ ਫਿਰੋਜ਼ਪੁਰ ਦੀ ਜਿਹੜੀ ਖਬਰ ਹੈ ਉਹ ਤੁਹਾਨੂੰ ਕੋਈ ਰੋਜ਼ਾਨਾ ਦੇ ਜਿਹੜੇ ਪੀਡਿੰਗ ਨੇ ਯੂਨੀਵਰਸਿਟੀ ਦੇ ਵਿੱਚ ਬੱਚੇ ਜਿਹੜੇ ਬਾਹਰੋਂ ਪੜ੍ਹਦੇ ਨੇ ਉਹਨਾਂ ਵਾਸਤੇ ਵੀ ਕੋਈ ਐਡਵਾਈਜ਼ਰੀ ਸਰਕਾਰ ਉਹਨਾਂ ਨੇ ਹਾਂ ਕੀਤੀ ਗਈ ਹੈ ਕਈ ਯੂਨੀਵਰਸਿਟੀ ਦੇ ਜਾਂ ਕਾਲਜ ਦੇ ਬੱਚੇ ਜਿਹੜੇ ਬਾਹਰੋਂ ਪੜ੍ਹਦੇ ਨੇ ਤਾਂ ਉਹਨਾਂ ਨੂੰ ਜ਼ਬਰਦਸਤੀ ਕਹਿਆ ਜਾ ਰਿਹਾ ਤੁਸੀਂ ਚਲੇ ਜਾਓ ਇੱਥੋਂ ਅਸੀਂ ਐਡਵਾਈਜ਼ ਕੀਤਾ ਕਿਸੇ ਬੱਚੇ ਨੂੰ ਜਾਣ ਤੇ ਮਜਬੂਰ ਨਾ ਕਰੋ ਠੀਕ ਹੈ ਨਾ ਉਹਨਾਂ ਦੀ ਸੇਫਟੀ ਉਹ ਸਪੈਸਿਫਿਕ ਜੁਨੀਵਰਸਿਟੀ ਪ੍ਰਾਈਵੇਟ ਜੁਨੀਵਰਸਿਟੀ ਹੈ ਚਾਹੇ ਚਾਹੇ ਪ੍ਰਾਈਵੇਟ ਕਾਲਜ ਹੈ ਉਹਨਾਂ ਦੀ ਹੋਊਗੀ ਔਰ ਕੁਛੇ ਜਿਹੜੀ ਜਿਵੇਂ ਸੰਸਥਾ ਮੈਡੀਕਲ ਕਾਲਜ ਅੰਮ੍ਰਿਤਸਰ ਉਹ ਕਹਿੰਦੇ 14 ਤਰੀਕ ਨੂੰ ਅਸੀਂ ਪੇਪਰ ਲੈਣੇ ਆ ਐਸ ਮੌਲ ਚ ਕਿਵੇਂ ਪੇਪਰ ਹੋ ਜਾਣਗੇ ਜੀ ਸੋ ਅਸੀਂ ਸਾਰਿਆਂ ਨੂੰ ਇਹ ਵੀ ਐਡਵਾਈਸਰੀ ਜਾਰੀ ਕੀਤੀ ਹੈ ਕਿ ਕੋਈ ਐਗਜ਼ਾਮ ਜਿਹੜਾ ਕੰਪੀਟੀਸ਼ਨ ਦਾ ਉਹਨੂੰ ਫਿਲਹਾਲ ਡਿਲੇ ਕਰੋ ਬਾਅਦ ਚ ਕਰ ਲਿਓ ਤਾਂ ਪਰ ਇਹ ਨਹੀਂ ਹੈ ਕਿ ਤੁਸੀਂ ਮਜਬੂਰ ਕਰੋਗੇ ਪੇਪਰ ਲੈਣੇ ਆ ਅਸੀਂ ਕਿਸੇ ਵੀ ਸੰਸਥਾ ਦੇ ਵਿੱਚ ਕੋਈ ਇਸ ਤਰ੍ਹਾਂ ਹੁੰਦਾ ਹੈ ਸਾਡੇ ਕੋਲ ਰਿਪੋਰਟ ਆਉਂਦੀ ਅਸੀਂ ਨਾਲ ਦਿਨਾ ਸੀ ਇਹਨਾਂ ਦੇ 20 ਸਿਸਟਮ ਨੂੰ ਲੈ ਕੇ ਬਜਟ ਕੱਲ ਕੈਬਨੇਟ ਚ ਪਾਸ ਹੋ ਗਿਆ ਕਿ ਉਸ ਨੂੰ ਲੈ ਕੇ ਕੋਈ ਟਾਈਮ ਬਾਉਂਡ ਸਿਚੁਏਸ਼ਨ ਟਾਈਮ ਬਾਉਂਡ ਨਹੀਂ ਹੈ ਕਿਉਂਕਿ ਉਹ ਤਾਂ ਐਜ਼ अर्ਲੀ ਐਜ਼ ਪੋਸੀਬਲ ਦੇਖੋ ਐਸ ਪਰ ਐਜ਼ अर्ਲੀ ਐਜ਼ ਪੋਸੀਬਲ ਅਸੀਂ ਉਹ ਨੌ ਜਿਹੜੇ ਨੇ ਉਹ ਬਾਕੀ 15 ਉਹਨਾਂ ਕੋਲ ਪਹਿਲੇ ਹੀ ਨੇ ਬਾਕੀ ਜਾਂਦਾ ਵੀ ਆਉਣ ਵਾਲੇ ਵੀ ਹੋਰ ਮਤਲਬ ਸਾਨੂੰ 54 ਚਾਹੀਦੇ ਆ 10 ਕਿਲੋਮੀਟਰ ਇੱਕ ਐਂਟੀ ਡੋਨ 10 ਕਿਲੋਮੀਟਰ ਨੂੰ ਕਵਰ ਕਰਨਾ 532 ਕਿਲੋਮੀਟਰ ਸਾਨੂੰ 54 ਚਾਹੀਦੇ ਬੜੀ ਜਲਦੀ ਚਰੰਜਾ ਚਰੰਜਾ ਤੱਕ ਪਹੁੰਚ ਜਾਗੇ ਇਹਨਾਂ ਦੀ ਲਾਂਚਿੰਗ ਕਰਕੇ ਇਹਨਾਂ ਨੂੰ ਪਾਇਲਟ ਕਰਕੇ ਅਸੀਂ ਦੇਖਾਂਗੇ ਅਸੀਂ ਨਾਲ ਆ ਉਹਨਾਂ ਦੇ ਅਸੀਂ ਨਾਲ ਫੌਜ ਦੇ ਨਾਲ ਆ ਔਰ ਜਬ ਜੋ ਵੀ ਕੁਝ ਉਹਨਾਂ ਨੂੰ ਚਾਹੀਦਾ ਕੋਈ ਐਂਬੂਲੈਂਸ ਚਾਹੀਦੀ ਹੈ ਕੋਈ ਉਹਨਾਂ ਨੂੰ ਕੋਈ ਕਿਸੇ ਕਿਸਮ ਦਾ ਕੋਈ ਕੈਂਪ ਲਾਉਣ ਵਾਸਤੇ ਸਕੂਲ ਕਾਲਜ ਦੀ ਬਿਲਡਿੰਗ ਚਾਹੀਦੀ ਹੈ ਅਸੀਂ ਨਾਲ ਦੀ ਨਾਲ ਪ੍ਰੋਵਾਈਡ ਕਰਵਾ ਦਾਂਗੇ ਜੀ ਸਰ ਜਿਹੜੇ ਮੈਦਾਨ ਵਿੱਚ ਆਇਆ ਲਗਾਤਾਰ ਬਹੁਤ ਜ਼ਿਆਦਾ ਕੋਸ਼ਿਸ਼ ਸਰਕਾਰ ਵੱਲ ਕੀਤੀ ਜਾ ਰਹੀ ਹੈ ਪਰ ਇਹ ਸਾਰੇ ਮਸਲਾ ਜਿਹੜੇ ਉਹ ਕੱਢੇ ਨੇ ਉਹਨਾਂ ਤੇ ਦੀ ਮੇਗਾ ਕੁਝ ਨਹੀਂ ਲੇਉਣਾ ਨਹੀਂ ਕੋਸ਼ਿਸ਼ ਕਰਦੇ ਹੋ ਜੀ ਸਾਡੇ ਦੇਖੋ ਬਾਹਰ ਬਾਹਰ ਵਿਕਤਮ ਜਿਹੜੇ ਨੇ ਅਜੇ ਤੱਕ ਤਾਂ ਕੋਈ ਬੈਟਲ ਕੈਜੁਐਲਟੀ ਹੋਈ ਨਹੀਂ ਪਰ ਰੱਬ ਨਾ ਕਰੇ ਕੁਝ ਇਸ ਤਰ੍ਹਾਂ ਹੁੰਦਾ ਸੀ ਨਾਲ ਖੜਾਗੇ ਨਾਟ ਓਨਲੀ ਮੁਲਾਜ਼ਮ ਕੋਈ ਆਮ ਜਿਹੜਾ ਸਿਵਿਲਨ ਵੀ ਹੈ ਉਹਦਾ ਵੀ ਸਾਰਾ ਖਰਚਾ ਵੀ ਇਲਾਜ ਦਾ ਵੀ ਅਸੀਂ ਉਹ ਤੇ ਫਰਿਸ਼ਤੇ ਚ ਕੱਲ ਉਹਨੂੰ ਐਡ ਕਰ ਲਿਆ ਠੀਕ ਹੈ ਨਾ ਕੋਈ ਕੱਲ ਨੂੰ ਕੋਈ ਕਿਸਦਾ ਘਰ ਟੈਂਦਾ ਹੈ ਜਾਂ ਕੋਈ ਹੋਰ ਉਹਦੇ ਜਾ ਮਾਲ ਦਾ ਕੋਈ ਨੁਕਸਾਨ ਹੁੰਦਾ ਹੈ ਕੋਈ ਪ੍ਰਾਪਰਟੀ ਦਾ ਉਹ ਅਸੀਂ ਦੋਨਾਂ ਵੱਲੋਂ ਸੀਐਮ ਤੇ ਗਵਰਨਰ ਵੱਲੋਂ ਸਾਂਝੇ ਤੌਰ ਤੇ ਅੱਜ ਕਈ ਸੂਬਿਆਂ 'ਚ ਬੁਲਾਈ ਜਾ ਰਹੀ ਹੈ ਤੇ ਉਹਦਾ ਹੀ ਹਿੱਸਾ ਹੈ ਕਿ ਪੰਜਾਬ ਕਿਉਂਕਿ ਬਹੁਤ ਹੀ ਫਰੰਟ ਤੇ ਲੜ ਰਿਹਾ ਹੈ ਤੇ ਪੰਜਾਬ ਲਈ ਬਹੁਤ ਜ਼ਰੂਰੀ ਹੈ 5 ਵਜੇ ਜੀ ਰਾਜਪਾਲ ਬੰਚ ਹਾਂ 4 ਵਜੇ ਸਰਬ ਧਰਮ ਸਾਰੇ ਧਰਮਾਂ ਦੇ ਜਿਹੜੇ ਧਰਮ ਗੁਰੂ ਨੇ ਜਾਂ ਜਿਹੜੇ ਉਹਨਾਂ ਦੇ ਮੌਤਵਾਰ ਸਖਸ਼ੀਤਾਂ ਧਾਰਮਿਕ ਸਖਸ਼ੀਤਾਂ ਨੇ ਗਿਆਨੀ ਗੁਣੀ ਲੋਕ ਨੇ ਉਹਨਾਂ ਨਾਲ 4 ਵਜੇ ਉਸੇ ਜਗ੍ਹਾ ਤੇ ਰਾਜਪਾਲ ਤੇ 5 ਵਜੇ ਆਲ ਪਾਰਟੀ ਮੀਟ